ਟ੍ਰੈਫਿਕ ਵਿੱਚ ਫਸੀਆਂ ਹੋਈਆਂ ਨੇ। ਇਸ ਸਮੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਸ਼ਹਿਰ ਲੁਧਿਆਣਾ ਵਿੱਚ ਉਦਘਾਟਨ ਲਈ ਆਏ ਨੇ, ਜਿਸ ਕਰਕੇ ਇੰਨਾ ਜ਼ਿਆਦਾ ਟ੍ਰੈਫਿਕ ਜਾਮ ਵੇਖਣ ਨੂੰ ਮਿਲ ਰਿਹਾ ਹੈ। ਦੋ ਐਂਬੂਲੈਂਸਾਂ ਟ੍ਰੈਫਿਕ ਵਿੱਚ ਫਸੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਮੇਰੀ ਐਕਟਿਵਾ ਬੰਦ ਹੋ ਰਹੀ ਹੈ ਧੁੱਪ ਕਰਕੇ ਔਰ ਮੇਰਾ ਤਾਂ ਵੈਸੇ ਵੀ ਬੀਪੀ ਡਾਊਨ ਹੋ ਰਿਹਾ ਮੈਂ ਧੁੱਪ 'ਚ। ਮੇਰੇ ਕੋਲ ਖੜਾ ਵੀ ਨਹੀਂ ਹੋਇਆ ਜਾ ਰਿਹਾ ਬਿਲਕੁਲ।
ਪਰੇਸ਼ਾਨੀ ਬਹੁਤ ਹੁੰਦੀ ਹੈ ਪੋਲੀਟਿਕਸ, ਕੋਈ ਵੱਡਾ ਬੰਦਾ ਆ ਜਾਏ ਲੁਧਿਆਣੇ, ਉਸ ਕਰਕੇ ਜੀ ਉਹ ਰਸਤੇ ਬੰਦ ਕਰ ਦਿੰਦੇ ਜੀ, ਸਾਰੇ ਇੱਕ ਸਾਈਡ ਤੋਂ ਕੱਢ ਦਿੰਦੇ, ਉਹਦੇ ਕਰਕੇ ਬਹੁਤ ਦਿੱਕਤ ਆਉਂਦੀ ਹੈ ਸਾਰਿਆਂ ਨੂੰ। ਧੁੱਪ ਬਹੁਤ ਜ਼ਿਆਦਾ ਜੀ, ਕਈਆਂ ਨੂੰ ਡੀਹਾਈਡਰੇਸ਼ਨ ਹੋ ਜਾਂਦੀ ਹੈ, ਚੱਕਰ ਆ ਜਾਂਦੇ, ਬੰਦੇ ਡਿੱਗ ਜਾਂਦੇ ਆ ਜੀ।
ਟ੍ਰੈਫਿਕ ਵਿੱਚ ਫਸੀਆਂ ਹੋਈਆਂ ਨੇ। ਇਸ ਸਮੇਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਪੰਜਾਬ ਦੇ ਸ਼ਹਿਰ ਲੁਧਿਆਣਾ ਵਿੱਚ ਉਦਘਾਟਨ ਲਈ ਆਏ ਨੇ, ਜਿਸ ਕਰਕੇ ਇੰਨਾ ਜ਼ਿਆਦਾ ਟ੍ਰੈਫਿਕ ਜਾਮ ਵੇਖਣ ਨੂੰ ਮਿਲ ਰਿਹਾ ਹੈ। ਇਸੇ ਦੌਰਾਨ ਤੁਸੀਂ ਵੇਖ ਸਕਦੇ ਹੋ ਦੋ ਐਂਬੂਲੈਂਸ ਦੋ ਐਂਬੂਲੈਂਸਾਂ ਟ੍ਰੈਫਿਕ ਵਿੱਚ ਫਸੀਆਂ ਹੋਈਆਂ ਨਜ਼ਰ ਆ ਰਹੀਆਂ ਨੇ ਤੇ ਤੁਸੀਂ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਟ੍ਰੈਫਿਕ ਜਾਮ ਇੱਥੇ ਹੋ ਗਿਆ ਹੈ। ਇੰਨਾ ਹੀ ਨਹੀਂ, ਇੰਨੀ ਧੁੱਪ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਆਮ ਜਨਤਾ ਕਿਸ ਤਰੀਕੇ ਨਾਲ ਸਫ਼ਰ ਕਰ ਰਹੀ ਹੈ, ਆਮ ਜਨਤਾ ਕਿਸ ਤਰੀਕੇ ਨਾਲ ਸਫ਼ਰ ਕਰਦੀ ਪਈ ਹੈ। ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ, ਕਿੰਨੀ ਲੰਬੀ ਜਿਹੜੀ ਲਾਈਨ ਹੈ ਉਹ ਲੱਗੀ ਹੋਈ ਹੈ। ਤੁਸੀਂ ਵੇਖ ਸਕਦੇ ਹੋ ਲੋਕਾਂ ਵੱਲੋਂ ਰੋਂਗ ਸਾਈਡ ਦਾ ਵੀ ਇਸਤੇਮਾਲ ਕੀਤਾ ਜਾ ਰਿਹਾ ਹੈ। ਬਹੁਤ ਜ਼ਿਆਦਾ ਟ੍ਰੈਫਿਕ ਇੰਨੀ ਗਰਮੀ ਦੇ ਵਿੱਚ ਵੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਇਸ ਵੇਲੇ ਪੰਜਾਬ ਦੇ ਸ਼ਹਿਰ ਲੁਧਿਆਣਾ ਵਿੱਚ ਮੌਜੂਦ ਨੇ ਤੇ ਇਸੇ ਦੇ ਦੌਰਾਨ ਉਹਨਾਂ ਦੀ ਸੁਰੱਖਿਆ ਨੂੰ ਵੇਖਦੇ ਹੋਏ ਇੰਨਾ ਜ਼ਿਆਦਾ ਟ੍ਰੈਫਿਕ ਤੁਸੀਂ ਵੇਖ ਸਕਦੇ ਹੋ ਕਿ ਲੋਕੀ ਕਿੰਨਾ ਜ਼ਿਆਦਾ ਸਫ਼ਰ ਕਰ ਰਹੇ ਨੇ ਇੰਨੀ ਧੁੱਪ ਦੇ ਵਿੱਚ, ਇੰਨਾ ਜ਼ਿਆਦਾ ਟ੍ਰੈਫਿਕ। ਤੇ ਇਸੇ ਦੇ ਦੌਰਾਨ ਜਿਹੜੇ ਪੀੜਿਤ ਵਿਅਕਤੀ ਨੇ, ਜਿਹੜੇ ਹਸਪਤਾਲਾਂ ਵਿੱਚ ਨੇ ਜਾਂ ਫਿਰ ਕਿਸੇ ਵੀ ਐਮਰਜੈਂਸੀ ਕਰਕੇ ਉਹਨਾਂ ਨੂੰ ਜੇਕਰ ਹਸਪਤਾਲ ਲੈ ਕੇ ਜਾਣਾ ਪੈ ਰਿਹਾ ਤਾਂ ਐਂਬੂਲੈਂਸ ਵਿੱਚ ਐਂਬੂਲੈਂਸ ਵੀ ਇਸੇ ਦੇ ਵਿੱਚ ਫਸੀ ਹੋਈ ਹੈ। ਤੇ ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਨੇ। ਤੁਸੀਂ ਨਾਲ ਦੀ ਨਾਲ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਆਮ ਜਨਤਾ ਨੂੰ ਸਫ਼ਰ ਕਰਨਾ ਪੈ ਰਿਹਾ, ਕਿਸ ਤਰੀਕੇ ਨਾਲ ਇਹ ਸਾਰਾ ਕੁਝ ਜਿਹੜਾ ਉਦਘਾਟਨ ਆਮ ਜਨਤਾ ਉੱਤੇ ਹਾਵੀ ਪੈ ਰਿਹਾ ਹੈ। ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਪੁਲਿਸ ਦੀ ਗੱਡੀਆਂ ਵੀ ਬਹੁਤ ਜ਼ਿਆਦਾ ਜਾਂਦੀਆਂ ਹੋਈ ਨਜ਼ਰ ਆ ਰਹੀਆਂ ਨੇ ਤੇ ਇਸ ਦੌਰਾਨ ਆਮ ਜਨਤਾ ਨੂੰ ਬਹੁਤ ਜ਼ਿਆਦਾ ਖੇਚਲ ਜਿਹੜੀ ਹੈ ਸਹਿਣੀ ਪੈ ਰਹੀ ਹੈ ਕਿ ਤੁਸੀਂ ਟ੍ਰੈਫਿਕ ਵੇਖ ਸਕਦੇ ਹੋ। ਇਸ ਸਮੇਂ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਪੰਜਾਬ ਦੇ ਸ਼ਹਿਰ ਲੁਧਿਆਣਾ ਵਿੱਚ ਮੌਜੂਦ ਨੇ ਤੇ ਇਸੇ ਦੇ ਦੌਰਾਨ ਤੁਸੀਂ ਟ੍ਰੈਫਿਕ ਵੇਖ ਸਕਦੇ ਹੋ ਕਿੰਨਾ ਜ਼ਿਆਦਾ ਟ੍ਰੈਫਿਕ ਹੈ, ਆਮ ਜਨਤਾ ਨੂੰ ਬਹੁਤ ਜ਼ਿਆਦਾ ਜਿਹੜਾ ਸਫ਼ਰ ਕਰਨਾ ਪੈ ਰਿਹਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ। ਤੁਸੀਂ ਵੇਖ ਸਕਦੇ ਹੋ ਦੋ ਪਹੀਆ ਵਾਹਨ ਜਿਵੇਂ ਕਿ ਐਕਟਿਵਾ, ਮੋਟਰਸਾਈਕਲ, ਉਹਨਾਂ ਨੂੰ ਖਾਸ ਕਰਕੇ ਉਹਨਾਂ ਨੂੰ ਬਹੁਤ ਜ਼ਿਆਦਾ ਤਕਲੀਫਾਂ ਦਾ ਸਾਹਮਣਾ ਕਰਨਾ ਪੈ ਰਿਹਾ ਕਿਉਂਕਿ ਇਸ ਸਮੇਂ ਧੁੱਪ ਬਹੁਤ ਜ਼ਿਆਦਾ ਹੈ, ਤਾਪਮਾਨ ਤੁਹਾਨੂੰ ਪਤਾ ਹੈ ਇਸ ਸਮੇਂ ਗਰਮੀ ਦਾ ਮਾਹੌਲ ਚੱਲ ਰਿਹਾ, ਗਰਮੀ ਦਾ ਮੌਸਮ ਚੱਲ ਰਿਹਾ। ਇਸ ਕਰਕੇ ਬਹੁਤ ਜ਼ਿਆਦਾ ਜਿਹੜੇ ਦੋ ਪਹੀਆ ਵਾਹਨ ਹੈ ਉਹਨਾਂ ਨੂੰ, ਉਹਨਾਂ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਕਰਕੇ, ਕਿਉਂਕਿ ਟ੍ਰੈਫਿਕ ਇਸ ਸਮੇਂ ਤੁਸੀਂ ਵੇਖ ਸਕਦੇ ਹੋ ਬਹੁਤ ਜ਼ਿਆਦਾ ਟ੍ਰੈਫਿਕ ਵੇਖਣ ਨੂੰ ਮਿਲ ਰਿਹਾ ਹੈ। ਤੇ ਇੰਨਾ ਹੀ ਨਹੀਂ, ਇਸ ਟ੍ਰੈਫਿਕ ਵਿੱਚ ਸਭ ਤੋਂ ਵੱਡਾ ਜਿਹੜਾ ਖਤਰਾ ਹੈ ਉਹ ਐਂਬੂਲੈਂਸ ਵਿੱਚ ਐਂਬੂਲੈਂਸ ਵਿੱਚ ਮੌਜੂਦ ਜਿਹੜਾ ਬਿਮਾਰ ਵਿਅਕਤੀ ਹੈ, ਉਸ ਨੂੰ ਸਭ ਤੋਂ ਵੱਡਾ ਖਮਿਆਜਾ ਇਸ ਦਾ ਭੁਗਤਣਾ ਪੈ ਰਿਹਾ। ਤੁਹਾਡੇ ਨਾਲ ਲਾਈਵ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰੀਕੇ ਨਾਲ ਦੋ ਐਂਬੂਲੈਂਸ ਦੋ ਐਂਬੂਲੈਂਸ ਜਿਹੜੀਆਂ ਨੇ ਉਹ ਇਸ ਸਮੇਂ ਟ੍ਰੈਫਿਕ ਵਿੱਚ ਫਸੀਆਂ ਸਨ ਤੇ ਹੁਣ ਬਹੁਤ ਹੀ ਮੁਸ਼ਕਿਲ ਨਾਲ ਉਹ ਥੋੜੀ ਅੱਗੇ ਗਈਆਂ ਨੇ। ਤੇ ਤੁਸੀਂ ਵੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਕਿ ਕਿਸ ਤਰੀਕੇ ਨਾਲ ਆਮ ਲੋਕਾਂ ਨੂੰ ਇਸ ਦਾ ਜਿਹੜਾ ਖਮਿਆਜਾ ਕਹਿ ਸਕਦੇ ਹੋ ਭੁਗਤਣਾ ਪੈ ਰਿਹਾ, ਕਿ ਇੰਨੀ ਗਰਮੀ 'ਚ ਆਮ ਜਨਤਾ ਕਿੰਨਾ ਸਫ਼ਰ ਕਰ ਰਹੀ ਹੈ। ਟਾਈਮ ਹੋ ਗਿਆ ਟ੍ਰੈਫਿਕ ਵਿੱਚ ਫਸੇ ਹੋਏ?
ਸਾਨੂੰ ਦਸ ਤੋਂ ਪੰਦਰਾਂ ਮਿੰਟ ਹੋ ਗਏ ਜੀ। ਅਸੀਂ ਹੁਣੇ ਰੀਸੈਂਟਲੀ ਆਏ ਹੀ ਹਾਂ, ਦਸ ਤੋਂ ਪੰਦਰਾਂ ਮਿੰਟ ਹੀ ਹੋਏ ਨੇ ਹਜੇ, ਕੁਛ ਜ਼ਿਆਦਾ ਨਹੀਂ ਹੋਇਆ।
ਤੇ ਸਰ, ਤੁਹਾਨੂੰ ਕੀ ਲੱਗਦਾ ਇੰਨਾ ਟ੍ਰੈਫਿਕ ਲੁਧਿਆਣਾ ਵਿੱਚ ਵੇਖਣ ਨੂੰ ਮਿਲ ਰਿਹਾ ਦਾ ਕਾਰਨ ਕੀ ਹੈ?
ਕਾਰਨ ਤਾਂ ਬਸ ਇਹੀ, ਗੱਡੀਆਂ ਜ਼ਿਆਦਾ, ਪਾਪੂਲੇਸ਼ਨ ਜ਼ਿਆਦਾ ਹੋ ਗਈ, ਕਾਰਾਂ ਦੀ ਥੋੜ੍ਹੀ ਗਿਣਤੀ ਜ਼ਿਆਦਾ ਹੋ ਗਈ। ਅੱਛਾ, thanks ਤੁਹਾਨੂੰ।
ਹੋ ਗਿਆ ਇੱਥੇ ਟ੍ਰੈਫਿਕ ਵਿੱਚ ਫਸੇ ਹੋਏ?
ਹਾਫ ਐਨ ਆਵਰ ਹੋ ਗਿਆ।
ਅੱਧਾ ਘੰਟਾ ਇੰਨੀ ਧੁੱਪ ਦੇ ਵਿੱਚ ਤੁਹਾਨੂੰ ਮਤਲਬ ਕਿਹੜੀ ਕਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ?
ਮੇਰੀ ਐਕਟਿਵਾ ਬੰਦ ਹੋ ਰਹੀ ਹੈ ਧੁੱਪ ਕਰਕੇ ਔਰ ਮੇਰਾ ਤਾਂ ਵੈਸੇ ਵੀ ਬੀਪੀ ਡਾਊਨ ਹੋ ਰਿਹਾ ਹੈ ਧੁੱਪ 'ਚ, ਮੇਰੇ ਕੋਲੋਂ ਖੜਾ ਵੀ ਨਹੀਂ ਹੋਇਆ ਜਾ ਰਿਹਾ ਬਿਲਕੁਲ।
तो आपको नहीं लगता कि जैसे जब कोई लीडर्स आता है, पॉलिटिकल लीडर्स या फिर कुछ भी, तो आम जनता को बहुत ज़्यादा दिक्कतों का सामना करना पड़ता है?
हाँ जी, क्योंकि वो तो आराम से निकल जाते हैं, हम खड़े रह जाते हैं।
हम्म
तो यहाँ पे तो रास्ता बिल्कुल भी, कितनी देर हो गई है, हम पीछे से लास्ट से आ रहे हैं इतनी देर तक। बहुत ਹੌਲੀ ਹੌਲੀ ट्रैफिक चल रहा है, बहुत ज़्यादा।
तो और आप क्या कहना चाहोगे, जनता को क्या कहना चाहोगे?
मैं तो कुछ नहीं कहना चाहूँगी।
तो जैसे आपने बताया कि आपको चक्कर भी आ रहे हैं, आपकी एक्टिवा भी नहीं बंद हो रही है, तो फिर?
मेरी एक्टिवा बिल्कुल बंद हो रही, रेस भी नहीं स्टार्ट हो रही। दो बार तो बीच में बंद भी हो गई है, चल ही नहीं रही एक्टिवा बिल्कुल, अब भी बंद हो रही है।
ਜਦ ਕੋਈ ਵੱਡੀ ਹਸਤੀ ਅ, ਸ਼ਹਿਰਾਂ ਵਿੱਚ ਆਉਂਦੀ ਹੈ ਤਾਂ ਇਸ ਕਰਕੇ ਵੀ?
ਹਾਂਜੀ, ਪੋਲੀਟਿਕਸ ਲਈ ਉਹ ਫਿਰ ਰਾਹ ਬੰਦ ਕਰ ਦਿੰਦੇ, ਟ੍ਰੈਫਿਕ ਇੱਕ ਸਾਈਡ ਤੋਂ ਕੱਢਣ ਲੱਗ ਜਾਂਦੇ ਜੀ ਸਾਰਾ, ਉਸ ਕਰਕੇ ਜਾਮ ਲੱਗ ਜਾਂਦਾ।
ਹਮ ਅੱਛਾ, ਤੇ ਇਸ ਕਰਕੇ ਆਮ ਜਨਤਾ ਨੂੰ ਬਹੁਤ ਜ਼ਿਆਦਾ ਦਿੱਕਤ ਆ।
ਹਾਂਜੀ, ਪਰੇਸ਼ਾਨੀ ਬਹੁਤ ਹੁੰਦੀ ਹੈ ਪੋਲੀਟਿਕਸ, ਕੋਈ ਵੱਡਾ ਬੰਦਾ ਆ ਜਾਏ ਲੁਧਿਆਣੇ, ਉਸ ਕਰਕੇ ਜੀ ਉਹ ਰਸਤੇ ਬੰਦ ਕਰ ਦਿੰਦੇ ਜੀ, ਸਾਰੇ ਇੱਕ ਸਾਈਡ ਤੋਂ ਕੱਢ ਦਿੰਦੇ, ਉਹਦੇ ਕਰਕੇ ਬਹੁਤ ਦਿੱਕਤ ਆਉਂਦੀ ਹੈ ਸਾਰਿਆਂ ਨੂੰ।
ਤੇ ਹੁਣ ਤੁਸੀਂ ਟ੍ਰੈਫਿਕ ਵਿੱਚ ਫਸੇ ਸੀ, ਤੁਹਾਨੂੰ ਕਿਹੜੀ ਕਿਹੜੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਅਤੇ ਧੁੱਪ ਬਹੁਤ ਜ਼ਿਆਦਾ ਜੀ, ਕਈਆਂ ਨੂੰ ਡੀਹਾਈਡਰੇਸ਼ਨ ਹੋ ਜਾਂਦੀ ਹੈ, ਚੱਕਰ ਆ ਜਾਂਦੇ, ਬੰਦੇ ਡਿੱਗ ਜਾਂਦੇ ਆ ਜੀ।
ਜਿਵੇਂ ਕਿ ਗ- ਲੋਕਾਂ ਨਾਲ ਗੱਲਬਾਤ ਕਰਦੇ ਹੋਏ ਇਹ ਗੱਲ ਸਾਹਮਣੇ ਆ ਰਹੀ ਹੈ ਵੀ ਪੰਜਾਬ ਪੁਲਿਸ ਨੂੰ, ਜਿਹੜਾ ਟ੍ਰੈਫਿਕ ਪੁਲਿਸ ਨੂੰ ਖਾਸ ਕਰਕੇ ਚੰਗੀ ਤਰ੍ਹਾਂ ਇੰਤਜ਼ਾਮ ਜਿਹੜਾ ਉਹ ਕਰਨੇ ਚਾਹੀਦੇ ਆ। ਜੇਕਰ ਕੋਈ ਵੱਡੀ ਹਸਤੀ, ਕੋਈ ਪੋਲੀਟੀਕਲ ਲੀਡਰ ਸ਼ਹਿਰ ਦੇ ਵਿੱਚ ਆਉਂਦਾ ਹੈ ਤਾਂ ਇਸ ਹਿਸਾਬ ਨਾਲ ਜਿਹੜੀ ਤਿਆਰੀ ਉਹ ਕੀਤੀ ਜਾਵੇ ਤਾਂ ਕਿ ਆਮ ਲੋਕਾਂ ਨੂੰ ਵੀ ਦਿੱਕਤਾਂ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਇਸ ਸਮੇਂ ਧੁੱਪ ਬਹੁਤ ਜ਼ਿਆਦਾ ਹੈ, ਗਰਮੀ ਦਾ ਮੌਸਮ ਚੱਲ ਰਿਹਾ, ਇਸ ਕਰਕੇ ਲੋਕਾਂ ਨੂੰ ਡੀਹਾਈਡਰੇਸ਼ਨ ਵਰਗੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੰਨਾ ਹੀ ਨਹੀਂ, ਕੁਝ ਲੋਕਾਂ ਨੂੰ ਕੁਝ ਜਿਹੜੇ ਡੀਹਾਈਡਰੇਸ਼ਨ ਕਰਕੇ ਚੱਕਰ ਵੀ ਆਉਂਦੇ ਨੇ, ਇਸ ਕਰਕੇ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ। ਹਾਲਾਂਕਿ ਤੁਸੀਂ ਵੇਖ ਸਕਦੇ ਹੋ ਹ- ਹਜੇ ਥੋੜਾ ਜਿਹਾ ਟ੍ਰੈਫਿਕ ਘਟਿਆ ਸੀ, ਪਰ ਹੁਣ ਇੱਕ ਵਾਰੀ ਫੇਰ ਟ੍ਰੈਫਿਕ ਜਿਹੜਾ ਹੈ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ।
ਤੇ ਤੁਹਾਡੇ ਨਾਲ ਹੀ ਲਾਈਵ ਲਾਈਵ ਜਿਹੜੇ ਅਪਡੇਟਸ ਨੇ ਤੁਹਾਡੇ ਨਾਲ ਸਾਂਝੇ ਕੀਤੇ ਨੇ। ਤੁਹਾਡਾ ਕੀ ਕਹਿਣਾ, ਸਾਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ ਤੇ ਇਦਾਂ ਦੇ ਅਪਡੇਟਸ ਲਈ ਵੇਖਦੇ ਰਹੋ city home news. Cameraman Rakesh ਦੇ ਨਾਲ ਮੈਂ ਮਹਿਕ।